ਹੈਲੋ ਫਰੈਂਡਸ, ਕੀ ਹਾਲ ਹੈ ਤੁਹਾਡਾ? ਹਮੇਸ਼ਾ ਦੀ ਤਰ੍ਹਾਂ ਅੱਜ ਫਿਰ ਇੱਕ ਨਵੀਂ ਕਹਾਣੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਡਾਕਟਰ ਦਾ ਬਦਲਾ। ਆਓ ਸੁਣਦੇ ਹਾਂ ਬਹੁਤ ਹੀ ਦਿਲਚਸਪ ਕਹਾਣੀ। ਰਣਦੀਪ ਸਿੰਘ ਰਾਣਾ ਡਾਕਟਰ ਬਬੀਤਾ ਦੀ ਜ਼ਿੰਦਗੀ ਦਾ ਇੱਕ ਕਾਲਾ ਸਬਕ ਸੀ, ਜਿਸ ਦੀ ਯਾਦ ਨੇ ਉਸ ਨੂੰ ਕੰਬਣੀ ਛੇੜ ਦਿੱਤੀ ਸੀ। ਅੱਜ ਕਈ ਸਾਲਾਂ ਬਾਅਦ ਆਪਰੇਸ਼ਨ ਟੇਬਲ ਤੇ ਉਸੇ ਵਹਿਸ਼ੀ ਰਾਣੇ ਨੂੰ ਦੇਖ ਕੇ ਉਸ ਦੀਆਂ ਅੱਖਾਂ 'ਚੋਂ ਬਦਲੇ ਦੀ ਚੰਗਿਆੜੀ ਨਿਕਲਣ ਲੱਗੀ ਸੀ। ਆਪਰੇਸ਼ਨ ਥੀਏਟਰ ਤੋਂ ਬਾਹਰ ਆ ਕੇ ਡਾਕਟਰ ਬਬੀਤਾ ਆਪਣੇ ਕੈਬਿਨ ਵਿੱਚ ਆ ਗਈ। ਐਪਰਨ ਉਤਾਰਨ ਤੋਂ ਬਾਅਦ ਉਸਨੇ ਇੰਟਰਕਾਮ ਦਾ ਬਟਨ ਦਬਾਇਆ ਅਤੇ ਪੁੱਛਿਆ, "ਮਾਇਆ, ਕੀ ਤੁਹਾਨੂੰ ਡਾਕਟਰ ਰਾਜ ਦੀ ਕਾਲ ਆਈ ਸੀ?" "ਹਾਂ ਮੈਡਮ, ਉਹ 2 ਵਜੇ ਤੱਕ ਕਾਨਪੁਰ ਤੋਂ ਵਾਪਸ ਆ ਜਾਣਗੇ ਅਤੇ ਦੁਪਹਿਰ ਦਾ ਖਾਣਾ ਘਰ ਆ ਕੇ ਖਾਣਗੇ।" ਇੰਟਰਕਾਮ ਤੇ ਰਿਸੈਪਸ਼ਨਿਸਟ ਮਾਇਆ ਦੀ ਆਵਾਜ਼ ਸੁਣਾਈ ਦਿੱਤੀ। "ਠੀਕ ਹੈ," ਡਾਕਟਰ ਬਬੀਤਾ ਨੇ ਕਹਿ ਕੇ ਫੋਨ ਬੰਦ ਕਰ ਦਿੱਤਾ ਅਤੇ ਘੜੀ ਵੱਲ ਦੇਖਿਆ। ਘੜੀ ਤੇ 12:30 ਵਜੇ ਸਨ। ਉਹ ਸੋਚਣ ਲੱਗੀ ਕਿ ਡਾਕਟਰ ਰਾਜ ਦੇ ਪਰਤਣ ਵਿੱਚ ਅਜੇ 1.5 ਘੰਟੇ ਦਾ ਸਮਾਂ ਹੈ ਅਤੇ ਇੰਨੇ ਸਮੇਂ ਵਿੱਚ ਹਸਪਤਾਲ ਦਾ ਗੇੜਾ ਲਾਇਆ ਜਾ ਸਕਦਾ ਹੈ। ਡਾਕਟਰ ਬਬੀਤਾ ਨੇ ਅੱਜ ਇਕੱਲੇ ਹੀ ਤਿੰਨ ਆਪਰੇਸ਼ਨ ਕੀਤੇ ਸਨ, ਇਸ ਲਈ ਥੋੜ੍ਹੀ ਥਕਾਵਟ ਮਹਿਸੂਸ ਕਰ ਰਹੀ ਸੀ। ਉਦੋਂ ਹੀ ਸੇਵਾਦਾਰ ਨੇ ਕੌਫੀ ਲਿਆ ਦਿੱਤੀ ਅਤੇ ਕੌਫੀ ਪੀਣ ਲੱਗ ਪਈ। ਬਬੀਤਾ ਅਤੇ ਰਾਜ ਲਖਨਊ ਮੈਡੀਕਲ ਕਾਲਜ ਵਿੱਚ ਇਕੱਠੇ ਪੜ੍ਹਦੇ ਸਨ। MS ਕਰਨ ਤੋਂ ਬਾਅਦ ਦੋਹਾਂ ਨੇ ਵਿਆਹ ਕਰਵਾ ਲਿਆ ਸੀ। ਇਸ ਤੋਂ ਪਹਿਲਾਂ ਉਹਨਾਂ ਨੇ ਲਖਨਊ 'ਚ ਆਪਣਾ ਨਰਸਿੰਗ ਹੋਮ ਖੋਲ੍ਹਿਆ ਸੀ, ਪਰ ਅਚਾਨਕ ਹੋਏ ਹਾਦਸੇ ਕਾਰਨ ਉਹਨਾਂ ਨੂੰ ਲਖਨਊ ਛੱਡਣਾ ਪਿਆ ਸੀ। ਇਸ ਤੋਂ ਬਾਅਦ ਉਹ ਇਲਾਹਾਬਾਦ ਆ ਗਏ ਸਨ। ਦਿਨ ਰਾਤ ਦੀ ਮਿਹਨਤ ਸਦਕਾ 3 ਸਾਲਾਂ ਵਿੱਚ ਹੀ ਉਸਦੇ ਨਵੇਂ ਨਰਸਿੰਗ ਹੋਮ ਦੀ ਪ੍ਰਸਿੱਧੀ ਬਹੁਤ ਵੱਧ ਗਈ ਸੀ। ਡਾਕਟਰ ਰਾਜ ਅੱਜ ਸਵੇਰੇ ਕਿਸੇ ਜ਼ਰੂਰੀ ਕੰਮ ਲਈ ਕਾਨਪੁਰ ਗਏ ਹੋਏ ਸਨ। ਅੱਜ ਦਾ ਆਪਰੇਸ਼ਨ ਪੂਰਾ ਕਰਨ ਤੋਂ ਬਾਅਦ ਡਾਕਟਰ ਬਬੀਤਾ ਉਸ ਦੀ ਉਡੀਕ ਕਰ ਰਹੀ ਸੀ। ਅਚਾਨਕ ਬਾਹਰ ਕੁਝ ਰੌਲਾ ਸੁਣਾਈ ਦਿੱਤਾ। ਉਸਨੇ ਸੇਵਾਦਾਰ ਨੂੰ ਬੁਲਾਇਆ ਤੇ ਪੁੱਛਿਆ, "ਇਹ ਰੌਲਾ ਕਿਉਂ ਪੈ ਰਿਹਾ ਹੈ?" ਸੇਵਾਦਾਰ ਨੇ ਝਿਜਕਦੇ ਹੋਏ ਕਿਹਾ, "ਹਾਂਜੀ, ਇੱਕ ਹਾਦਸਾ ਹੋਇਆ ਹੈ ਅਤੇ ਇੱਕ ਮਰੀਜ਼ ਕਾਫੀ ਜ਼ਖਮੀ ਹਾਲਤ ਵਿੱਚ ਆਇਆ ਹੈ, ਪਰ ਸਟਾਫ ਉਹਨਾਂ ਨੂੰ ਐਡਮਿਟ ਨਹੀਂ ਕਰ ਰਿਹਾ ਹੈ।" "ਪਰ ਉਹ ਜਾ ਨਹੀਂ ਰਹੇ। ਤੁਸੀਂ ਉਹਨਾਂ ਨੂੰ ਕਿਉਂ ਭਜਾ ਰਹੇ ਹੋ? ਕੀ ਤੁਸੀਂ ਨਹੀਂ ਜਾਣਦੇ ਕਿ ਸਾਡੇ ਨਰਸਿੰਗ ਹੋਮ ਵਿੱਚ ਹਰ ਕਿਸੇ ਦਾ, ਵੱਡਾ ਹੋਵੇ ਜਾਂ ਛੋਟਾ, ਬਿਨਾਂ ਕਿਸੇ ਭੇਦਭਾਵ ਦੇ ਇਲਾਜ ਕੀਤਾ ਜਾਂਦਾ ਹੈ?" ਬਬੀਤਾ ਦਾ ਚਿਹਰਾ ਖਿੜ ਗਿਆ। ਉਹ ਜਾਣਦੀ ਸੀ ਕਿ ਸ਼ਹਿਰ ਵਿੱਚ ਬਹੁਤ ਸਾਰੇ ਨਰਸਿੰਗ ਹੋਮ ਹਨ, ਜਿਨ੍ਹਾਂ ਵਿੱਚ ਗਰੀਬਾਂ ਨੂੰ ਦਾਖਲ ਹੋਣ ਦੀ ਇਜਾਜ਼ਤ ਵੀ ਨਹੀਂ ਹੈ। ਸੇਵਾਦਾਰ ਕੁਝ ਕਹਿਣਾ ਚਾਹੁੰਦਾ ਸੀ, ਪਰ ਹਿੰਮਤ ਨਾ ਜੁਟਾ ਸਕਿਆ। ਡਾਕਟਰ ਬਬੀਤਾ ਨੇ ਸੇਵਾਦਾਰ ਨੂੰ ਝਿੜਕਿਆ ਅਤੇ ਫਿਰ ਪੁੱਛਿਆ, "ਜ਼ਖਮੀ ਦੀ ਹਾਲਤ ਕੀ ਹੈ?"
ਬਹੁਤ ਖੂਨ ਵਹਿ ਗਿਆ ਹੈ ਅਤੇ ਉਹ ਬੇਹੋਸ਼ ਹੈ। ਫਿਰ ਉਸ ਨੂੰ ਤੁਰੰਤ ਆਪਰੇਸ਼ਨ ਥੀਏਟਰ ਲੈ ਜਾਓ। ਮੈਂ ਵੀ ਉੱਥੇ ਪਹੁੰਚ ਰਹੀ ਹਾਂ। ਡਾਕਟਰ ਬਬੀਤਾ ਨੇ ਖੜ੍ਹੇ ਹੋ ਕੇ ਹੁਕਮ ਦਿੱਤਾ। ਸੇਵਾਦਾਰ ਨੇ ਕੁਝ ਪਲਾਂ ਲਈ ਉਸਦੇ ਚਿਹਰੇ ਵੱਲ ਬੇਚੈਨੀ ਨਾਲ ਦੇਖਿਆ ਅਤੇ ਫਿਰ ਅੱਖਾਂ ਨੀਵੀਆਂ ਕਰਦੇ ਹੋਏ ਕਿਹਾ, "ਹਾਂ ਮੈਡਮ, ਇਹ ਵਿਧਾਇਕ ਰਣਦੀਪ ਸਿੰਘ ਰਾਣਾ ਹੈ। ਨਰਸਿੰਗ ਹੋਮ ਦੇ ਕੋਲ ਉਸਦੀ ਕਾਰ ਨੂੰ ਇੱਕ ਟਰੱਕ ਨੇ ਟੱਕਰ ਮਾਰ ਦਿੱਤੀ ਹੈ।" ਇਹ ਸੁਣ ਕੇ ਡਾਕਟਰ ਬਬੀਤਾ ਨੂੰ ਲੱਗਾ ਜਿਵੇਂ ਕੋਈ ਜਵਾਲਾਮੁਖੀ ਫਟ ਗਿਆ ਹੋਵੇ ਅਤੇ ਸਾਰਾ ਬ੍ਰਹਿਮੰਡ ਹਿੱਲ ਗਿਆ ਹੋਵੇ। ਉਹ ਝਟਕੇ ਨਾਲ ਕੁਰਸੀ 'ਤੇ ਡਿੱਗ ਪਈ। ਜੇ ਉਸਨੇ ਕੁਰਸੀ ਦੇ ਦੋਵੇਂ ਹੈਂਡਲਾਂ ਨੂੰ ਕੱਸ ਕੇ ਨਾ ਫੜਿਆ ਹੁੰਦਾ ਤਾਂ ਸ਼ਾਇਦ ਉਹ ਉਲਝਣ ਵਿੱਚ ਪੈ ਜਾਂਦੀ ਅਤੇ ਹੇਠਾਂ ਡਿੱਗ ਜਾਂਦੀ। ਉਸਦੇ ਮਨ 'ਤੇ ਹਥੌੜਿਆਂ ਦੀ ਵਰਖਾ ਸ਼ੁਰੂ ਹੋ ਗਈ। ਸੇਵਾਦਾਰ ਉਸਦੇ ਮੂਡ ਨੂੰ ਸਮਝ ਗਿਆ ਅਤੇ ਇਸ ਲਈ ਚੁੱਪਚਾਪ ਉੱਥੋਂ ਖਿਸਕ ਗਿਆ। ਕਰੀਬ 3.5 ਸਾਲ ਪਹਿਲਾਂ ਦੀ ਗੱਲ ਹੈ। ਉਸ ਦਿਨ ਵੀ ਡਾਕਟਰ ਬਬੀਤਾ ਆਪਣੇ ਪੁਰਾਣੇ ਨਰਸਿੰਗ ਹੋਮ ਵਿੱਚ ਇਕੱਲੀ ਸੀ। ਫਿਰ ਕੁਝ ਲੋਕ ਗੋਲੀ ਨਾਲ ਬੁਰੀ ਤਰ੍ਹਾਂ ਜ਼ਖਮੀ ਹੋਏ ਵਿਅਕਤੀ ਨੂੰ ਲੈ ਕੇ ਆਏ ਸਨ। ਉਹ ਗੋਲੀ ਕੱਢਣ ਲਈ ਆਪਰੇਸ਼ਨ ਥੀਏਟਰ ਜਾ ਰਹੀ ਸੀ ਜਦੋਂ ਫੋਨ ਦੀ ਘੰਟੀ ਵੱਜੀ। "ਡਾਕਟਰ ਸਾਹਿਬਾ, ਮੈਂ ਰਣਦੀਪ ਸਿੰਘ ਰਾਣਾ ਬੋਲ ਰਿਹਾ ਹਾਂ।" ਫੋਨ 'ਤੇ ਆਵਾਜ਼ ਆਈ। "ਹਾਂ ਜੀ, ਦੱਸੋ।" ਡਾਕਟਰ ਬਬੀਤਾ ਹੈਰਾਨ ਸੀ। ਰਣਦੀਪ ਸਿੰਘ ਰਾਣਾ ਸ਼ਹਿਰ ਦੀ ਦਹਿਸ਼ਤ ਸੀ। ਹਰ ਕੋਈ ਵੱਡਾ ਜਾਂ ਛੋਟਾ ਉਸ ਦੇ ਨਾਮ ਤੋਂ ਕੰਬਦਾ ਸੀ। ਉਸ ਦਾ ਉਹਨਾਂ ਨਾਲ ਕੀ ਲੈਣਾ ਦੇਣਾ ਹੈ? "ਡਾਕਟਰ ਸਾਹਿਬਾ, ਉਹ ਮੇਰੀ ਗੋਲੀ ਤੋਂ ਬਚ ਗਿਆ ਹੈ, ਪਰ ਉਹ ਤੁਹਾਡੇ ਆਪਰੇਸ਼ਨ ਥੀਏਟਰ ਤੋਂ ਜਿਉਂਦਾ ਵਾਪਸ ਨਹੀਂ ਆਉਣਾ ਚਾਹੀਦਾ," ਰਣਦੀਪ ਸਿੰਘ ਰਾਣੇ ਨੇ ਕਿਹਾ। "ਮੈਂ ਡਾਕਟਰ ਹਾਂ ਤੇ ਡਾਕਟਰ ਦੇ ਹੱਥ ਲੋਕਾਂ ਦੀ ਜਾਨ ਬਚਾਉਣ ਲਈ ਉੱਠਦੇ ਹਨ, ਉਹਨਾਂ ਦੀ ਜਾਨ ਲੈਣ ਲਈ ਨਹੀਂ।" ਡਾਕਟਰ ਬਬੀਤਾ ਨੇ ਸਾਫ਼ ਇਨਕਾਰ ਕਰ ਦਿੱਤਾ। "ਮੈਂ ਤੁਹਾਨੂੰ ਮੂੰਹ ਮੰਗੀ ਕੀਮਤ ਦੇਣ ਲਈ ਤਿਆਰ ਹਾਂ। ਤੁਸੀਂ ਆਪਣਾ ਮੂੰਹ ਖੋਲ੍ਹੋ।" ਰਾਣਾ ਨੇ ਹਲਕਾ ਜਿਹਾ ਕਿਹਾ। "ਤੁਸੀਂ ਆਪਣਾ ਅਤੇ ਮੇਰਾ ਸਮਾਂ ਬਰਬਾਦ ਕਰ ਰਹੇ ਹੋ।" ਡਾਕਟਰ ਬਬੀਤਾ ਨੂੰ ਰਾਣਾ ਦਾ ਪ੍ਰਸਤਾਵ ਸੁਣ ਕੇ ਬਹੁਤ ਬੁਰਾ ਮਹਿਸੂਸ ਹੋਇਆ। "ਡਾਕਟਰ ਸਾਹਿਬਾ, ਕੁਝ ਵੀ ਕਰਨ ਤੋਂ ਪਹਿਲਾਂ ਇਹ ਜ਼ਰੂਰ ਸੋਚ ਲੈਣਾ ਕਿ ਮੈਂ ਸਿਰਫ਼ ਔਰਤਾਂ ਨੂੰ ਸਲਾਹ ਹੀ ਨਹੀਂ ਦਿੰਦਾ ਹਾਂ, ਸਗੋਂ।" ਇਹ ਕਹਿ ਕੇ ਰਾਣਾ ਇੱਕ ਪਲ ਰੁਕ ਗਿਆ ਤੇ ਫਿਰ ਖ਼ਤਰਨਾਕ ਲਹਿਜੇ 'ਚ ਬੋਲਿਆ, "ਜੇ ਤੁਸੀਂ ਮੇਰੇ ਸ਼ਿਕਾਰ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਤਾਂ ਤੁਹਾਡਾ ਕੁਝ ਵੀ ਨਹੀਂ ਬਚੇਗਾ।" ਡਾਕਟਰ ਬਬੀਤਾ ਨੇ ਬਿਨਾਂ ਕੁਝ ਕਹੇ ਫੋਨ ਬੰਦ ਕਰ ਦਿੱਤਾ ਅਤੇ ਆਪਰੇਸ਼ਨ ਥੀਏਟਰ ਵਿੱਚ ਦਾਖਲ ਹੋ ਗਈ। ਉਸ ਵਿਅਕਤੀ ਦੀ ਹਾਲਤ ਬਹੁਤ ਖਰਾਬ ਸੀ। ਤਿੰਨ ਗੋਲੀਆਂ ਉਸ ਦੀਆਂ ਪਸਲੀਆਂ ਵਿੱਚ ਵੱਜੀਆਂ ਸਨ। 2 ਘੰਟੇ ਦੀ ਸਖਤ ਮਿਹਨਤ ਤੋਂ ਬਾਅਦ ਉਹ ਗੋਲੀਆਂ ਨੂੰ ਬਾਹਰ ਕੱਢ ਸਕੀ। ਹੁਣ ਉਸ ਦੀ ਜਾਨ ਨੂੰ ਕੋਈ ਖ਼ਤਰਾ ਨਹੀਂ ਸੀ। ਪਰ ਰਾਣਾ ਨੇ ਆਪਣੀ ਧਮਕੀ ਨੂੰ ਸੱਚ ਕਰ ਦਿੱਤਾ। ਸਿਰਫ਼ 2 ਦਿਨਾਂ ਬਾਅਦ ਉਸਨੇ ਡਾਕਟਰ ਬਬੀਤਾ ਨੂੰ ਅਗਵਾ ਕਰ ਲਿਆ ਅਤੇ ਉਸ ਦੀ ਇੱਜ਼ਤ ਲੁੱਟ ਲਈ ਸੀ। ਰਾਜ ਨੇ ਬਹੁਤ ਕੋਸ਼ਿਸ਼ ਕੀਤੀ, ਪਰ ਕੋਈ ਨਤੀਜਾ ਨਹੀਂ ਨਿਕਲਿਆ। ਰਾਣਾ ਨੂੰ ਗ੍ਰਿਫਤਾਰ ਕਰ ਲਿਆ ਗਿਆ।
ਪਰ 3 ਦਿਨਾਂ ਬਾਅਦ ਜ਼ਮਾਨਤ ਤੇ ਰਿਹਾਅ ਹੋ ਗਿਆ ਸੀ। ਉਸ ਦੀ ਦਹਿਸ਼ਤ ਕਾਰਨ ਕੋਈ ਵੀ ਉਸ ਵਿਰੁੱਧ ਗਵਾਹੀ ਦੇਣ ਲਈ ਤਿਆਰ ਨਹੀਂ ਸੀ। ਇਸ ਘਟਨਾ ਨੇ ਡਾਕਟਰ ਬਬੀਤਾ ਨੂੰ ਤਹਿਸ-ਨਹਿਸ ਕਰ ਦਿੱਤਾ। ਉਹ ਜਿਉਂਦੀ ਲਾਸ਼ ਬਣ ਚੁੱਕੀ ਸੀ। ਹਮੇਸ਼ਾ ਮੂਰਤੀ ਵਾਂਗ ਚੁੱਪ ਰਹਿੰਦੀ ਸੀ। ਜਦੋਂ ਵੀ ਉਹ ਜਾਗਦੀ, ਉਹ ਆਪਣੇ ਆਲੇ-ਦੁਆਲੇ ਭਿਆਨਕ ਪਰਛਾਵੇਂ ਘੁੰਮਦੇ ਦੇਖਦੀ। ਜਦੋਂ ਵੀ ਉਹ ਸੌਂਦੀ ਸੀ, ਹਜ਼ਾਰਾਂ ਗਿਰਝਾਂ ਉਸਦੇ ਸੁਪਨਿਆਂ ਵਿੱਚ ਉਸਦੇ ਸਰੀਰ ਤੇ ਚੁੰਝਾਂ ਮਾਰਨ ਲੱਗ ਜਾਂਦੀਆਂ ਸਨ। ਉਸ ਦੀ ਦਿਮਾਗੀ ਹਾਲਤ ਵਿਗੜ ਰਹੀ ਸੀ। ਮਨੋਵਿਗਿਆਨੀਆਂ ਦੀ ਸਲਾਹ ਤੇ ਰਾਜ ਨੇ ਸ਼ਹਿਰ ਛੱਡ ਦਿੱਤਾ। ਨਵੇਂ ਸ਼ਹਿਰ ਦੇ ਨਵੇਂ ਮਾਹੌਲ ਨੇ ਮੱਲ੍ਹਮ ਦਾ ਕੰਮ ਕੀਤਾ। ਡਾਕਟਰ ਰਾਜ ਬਬੀਤਾ ਨੂੰ ਆਪਣੇ ਨਾਲ ਕਲੀਨਿਕ ਤੇ ਲੈ ਜਾਂਦਾ ਸੀ। ਡਾਕਟਰ ਬਬੀਤਾ ਨੂੰ ਵੀ ਮਰੀਜ਼ਾਂ ਦੀ ਸੇਵਾ ਵਿੱਚ ਰੁੱਝਿਆ ਰੱਖਦਾ ਸੀ। ਹੌਲੀ-ਹੌਲੀ ਜ਼ਿੰਦਗੀ ਦੀ ਟ੍ਰੇਨ ਇੱਕ ਵਾਰ ਫਿਰ ਪਟੜੀ ਤੇ ਚੱਲਣ ਲੱਗੀ ਸੀ। ਦੋਹਾਂ ਦੀ ਮਿਹਨਤ ਅਤੇ ਲਗਨ ਕਾਰਨ ਇਹਨਾਂ ਕੁਝ ਸਾਲਾਂ 'ਚ ਹੀ ਉਹਨਾਂ ਦਾ ਨਰਸਿੰਗ ਹੋਮ ਕਾਫੀ ਮਸ਼ਹੂਰ ਹੋ ਗਿਆ ਸੀ। ਇਹਨਾਂ ਕੁਝ ਸਾਲਾਂ ਵਿੱਚ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਬਦਲ ਗਈਆਂ ਸਨ। ਆਪਣੀ ਦਹਿਸ਼ਤ ਅਤੇ ਬੂਥ ਕੈਪਚਰਿੰਗ ਦੇ ਬਲਬੂਤੇ ਸ਼ਹਿਰ ਦਾ ਬਦਨਾਮ ਗੁੰਡਾ ਰਣਦੀਪ ਸਿੰਘ ਰਾਣਾ ਤਾਕਤਵਰ ਵਿਧਾਇਕ ਬਣ ਗਿਆ ਸੀ। ਹੁਣ ਇਸ ਨੂੰ ਜ਼ਮਾਨੇ ਦਾ ਕਰੂਰ ਮਜ਼ਾਕ ਹੀ ਕਿਹਾ ਜਾ ਸਕਦਾ ਹੈ ਕਿ ਡਾਕਟਰ ਬਬੀਤਾ ਦੀ ਜ਼ਿੰਦਗੀ ਬਰਬਾਦ ਕਰਨ ਵਾਲੇ ਵਹਿਸ਼ੀ ਰਣਦੀਪ ਸਿੰਘ ਰਾਣਾ ਦੀ ਜਾਨ ਬਚਾਉਣ ਲਈ ਅੱਜ ਲੋਕ ਉਸ ਨੂੰ ਆਪਣੀ ਸੁਰੱਖਿਆ ਹੇਠ ਲੈਂਦੇ ਹਨ। ਉਸ ਦਿਨ ਦਾ ਦ੍ਰਿਸ਼ ਡਾਕਟਰ ਬਬੀਤਾ ਦੀਆਂ ਅੱਖਾਂ ਅੱਗੇ ਆ ਗਿਆ, ਜਦੋਂ ਉਸ ਸ਼ੈਤਾਨ ਤੋਂ ਰਹਿਮ ਦੀ ਭੀਖ ਮੰਗ ਰਹੀ ਸੀ ਅਤੇ ਉਹ ਬੇਰਹਿਮੀ ਦਾ ਨੰਗਾ ਨਾਚ ਨੱਚ ਰਿਹਾ ਸੀ। ਉਹ ਆਪਣੇ ਡਾਕਟਰੀ ਕਿੱਤੇ ਦੀ ਮਾਨ ਮਰਿਆਦਾ ਅਤੇ ਡਿਊਟੀ ਪ੍ਰਤੀ ਲਗਨ ਤੇ ਜ਼ੋਰ ਦੇ ਰਹੀ ਸੀ ਅਤੇ ਉਸ ਦੀ ਇੱਜ਼ਤ ਦੀ ਚਾਦਰ ਪਾੜ ਰਿਹਾ ਸੀ। ਉਹ ਰੋਂਦੀ ਰਹੀ, ਵਿਰਲਾਪ ਕਰਦੀ ਰਹੀ ਅਤੇ ਦੁੱਖ ਝੱਲਦੀ ਰਹੀ, ਪਰ ਉਸ ਸ਼ੈਤਾਨ ਨੇ ਉਸ ਦੀ ਅੰਤਰ ਆਤਮਾ ਨੂੰ ਝੰਜੋੜ ਦਿੱਤਾ ਸੀ। ਉਹ ਸੋਚਦਿਆਂ ਹੀ ਡਾਕਟਰ ਬਬੀਤਾ ਸੁੰਨ ਹੁੰਦੀ ਜਾ ਰਹੀ ਸੀ ਤੇ ਅੱਖਾਂ 'ਚੋਂ ਚੰਗਿਆੜੀਆਂ ਨਿਕਲਣ ਲੱਗ ਪਈਆਂ। ਉਸ ਨੂੰ ਬਹੁਤ ਜ਼ਿਆਦਾ ਗੁੱਸੇ ਕਾਰਨ ਅੱਖਾਂ ਵਿੱਚੋਂ ਹੰਝੂ ਆਉਣ ਲੱਗੇ। ਜਦੋਂ ਚਿੰਤਾ ਅਸਹਿ ਹੋ ਗਈ ਤਾਂ ਉਸਨੇ ਸਾਹਮਣੇ ਰੱਖਿਆ ਪੇਪਰਵੇਟ ਚੁੱਕ ਕੇ ਕੰਧ ਤੇ ਮਾਰਿਆ, ਪਰ ਨਾ ਤਾਂ ਪੇਪਰਵੇਟ ਟੁੱਟਿਆ ਅਤੇ ਨਾ ਹੀ ਕੰਧ ਟੁੱਟੀ। ਪੇਪਰਵੇਟ ਫਰਸ਼ ਤੇ ਡਿੱਗ ਪਿਆ ਅਤੇ ਗੋਲ-ਗੋਲ ਘੁੰਮਣ ਲੱਗਾ। ਡਾਕਟਰ ਬਬੀਤਾ ਦੀ ਨਜ਼ਰ ਉਸ 'ਤੇ ਰੁਕ ਗਈ। ਜਦੋਂ ਪੇਪਰਵੇਟ ਸਥਿਰ ਹੋ ਗਿਆ ਤਾਂ ਉਸਨੇ ਉੱਪਰ ਦੇਖਿਆ। ਉਸ ਵਿੱਚ ਦ੍ਰਿੜਤਾ ਦੇ ਚਿੰਨ੍ਹ ਸਨ। ਇੰਜ ਲੱਗਦਾ ਸੀ ਜਿਵੇਂ ਉਸਨੇ ਕੁਝ ਕਰਨ ਦਾ ਮਨ ਬਣਾ ਲਿਆ ਹੋਵੇ। ਇੰਟਰਕਾਮ ਦਾ ਬਟਨ ਦਬਾਉਂਦੇ ਹੋਏ ਡਾਕਟਰ ਬਬੀਤਾ ਨੇ ਪੁੱਛਿਆ, "ਮਾਇਆ, ਜ਼ਖਮੀ ਨੂੰ ਆਪਰੇਸ਼ਨ ਥੀਏਟਰ ਲਿਜਾਇਆ ਗਿਆ ਹੈ ਜਾਂ ਨਹੀਂ?" ਮਾਇਆ ਨੇ ਕਿਹਾ, "ਨਹੀਂ।" ਅੱਗੋਂ ਡਾਕਟਰ ਬਬੀਤਾ ਨੇ ਕਿਹਾ, "ਕਿਉਂ?" ਤਾਂ ਮਾਇਆ ਬੋਲੀ, "ਹਾਂਜੀ, ਉਹ ਅਸਲ ਵਿੱਚ ਸਟਾਫ ਕਹਿ ਰਿਹਾ ਹੈ।" ਉਹ ਰਿਸੈਪਸ਼ਨਿਸਟ ਝਿਜਕ ਦੇ ਕਾਰਨ ਆਪਣੇ ਸ਼ਬਦ ਕਹਿਣ ਵਿੱਚ ਅਸਮਰੱਥ ਸੀ।
ਤੁਸੀਂ ਲੋਕ ਉਹੀ ਕਰੋ ਜੋ ਤੁਹਾਨੂੰ ਕਿਹਾ ਜਾ ਰਿਹਾ ਹੈ। ਮੈਨੂੰ ਪਤਾ ਹੈ ਕਿ ਕੀ ਕਰਨ ਦੀ ਲੋੜ ਹੈ। ਡਾਕਟਰ ਬਬੀਤਾ ਨੇ ਠੰਡੀ ਆਵਾਜ਼ ਵਿੱਚ ਹੁਕਮ ਦਿੱਤਾ ਅਤੇ ਆਪਰੇਸ਼ਨ ਥੀਏਟਰ ਵੱਲ ਚੱਲ ਪਈ। ਅਚਾਨਕ ਉਸ ਨੂੰ ਕੁਝ ਯਾਦ ਆਇਆ। ਵਾਪਸ ਪਰਤਦਿਆਂ ਉਸਨੇ ਇੰਟਰਕਾਮ ਬਟਨ ਦਬਾਇਆ ਤੇ ਕਿਹਾ, ਮਾਇਆ, ਮੈਂ ਉਸ ਆਦਮੀ ਦਾ ਚਿਹਰਾ ਨਹੀਂ ਦੇਖ ਸਕਦੀ। ਜ਼ਖਮੀ ਨੂੰ ਆਪਰੇਸ਼ਨ ਟੇਬਲ ਤੇ ਲਿਜਾਣ ਤੋਂ ਪਹਿਲਾਂ ਉਸਦੇ ਮੂੰਹ ਨੂੰ ਕੱਪੜੇ ਨਾਲ ਢੱਕ ਦੇਣਾ। ਇਹ ਕਹਿ ਕੇ ਜਵਾਬ ਦੀ ਉਡੀਕ ਕੀਤੇ ਬਿਨਾਂ ਡਾਕਟਰ ਬਬੀਤਾ ਤੇਜ਼ੀ ਨਾਲ ਆਪਰੇਸ਼ਨ ਥੀਏਟਰ ਵੱਲ ਚਲੀ ਗਈ। ਜਿਉਂ ਹੀ ਜ਼ਖਮੀ ਅੰਦਰ ਗਿਆ, ਆਪਰੇਸ਼ਨ ਥੀਏਟਰ ਦਾ ਦਰਵਾਜ਼ਾ ਬੰਦ ਹੋ ਗਿਆ ਅਤੇ ਬਾਹਰ ਲੱਗਾ ਲਾਲ ਬਲਬ ਜਗਮਗਾਉਣ ਲੱਗਾ। ਇਸ ਦੇ ਨਾਲ ਹੀ ਆਪਰੇਸ਼ਨ ਰੂਮ ਦੇ ਬਾਹਰ ਖੜ੍ਹੇ ਸਟਾਫ ਦੇ ਦਿਲਾਂ ਦੀ ਧੜਕਣ ਵੱਧ ਰਹੀ ਸੀ। ਆਪਰੇਟਿੰਗ ਰੂਮ ਦਾ ਦਰਵਾਜ਼ਾ ਬੰਦ ਹੋਏ ਨੂੰ 2 ਘੰਟੇ ਤੋਂ ਵੱਧ ਸਮਾਂ ਬੀਤ ਚੁੱਕਾ ਸੀ। ਡਾਕਟਰ ਬਬੀਤਾ ਅੰਦਰ ਕੀ ਕੀ ਕਰ ਰਹੀ ਹੋਵੇਗੀ, ਇਸ ਦਾ ਅੰਦਾਜ਼ਾ ਹੋਣ ਦੇ ਬਾਵਜੂਦ ਕੋਈ ਆਪਣੇ ਬੁੱਲ੍ਹਾਂ ਤੇ ਸੱਚ ਨਹੀਂ ਲਿਆਉਣਾ ਚਾਹੁੰਦਾ ਸੀ। ਡਾਕਟਰ ਰਾਜ 3 ਵਜੇ ਵਾਪਸ ਆਈ। ਅੰਦਰ ਵੜਦਿਆਂ ਹੀ ਉਸਨੇ ਇੱਕ ਵਾਰਡ ਬੁਆਏ ਨੂੰ ਪੁੱਛਿਆ, ਡਾਕਟਰ ਬਬੀਤਾ ਕਿੱਥੇ ਹੈ? ਥੋੜ੍ਹੀ ਦੇਰ ਪਹਿਲਾਂ ਉਹਨਾਂ ਨੇ ਇੱਕ ਜ਼ਖਮੀ ਵਿਅਕਤੀ ਦਾ ਆਪਰੇਸ਼ਨ ਕੀਤਾ ਸੀ। ਉਸ ਤੋਂ ਬਾਅਦ? ਵਾਰਡ ਬੁਆਏ ਕੁਝ ਕਹਿੰਦਾ ਹੋਇਆ ਰੁਕ ਗਿਆ। ਉਸ ਤੋਂ ਬਾਅਦ ਕੀ? ਵਾਰਡ ਬੁਆਏ ਨੇ ਝਿਜਕਦੇ ਹੋਏ ਕਿਹਾ, ਉਸ ਤੋਂ ਬਾਅਦ ਉਹ ਜ਼ਖਮੀ ਨੂੰ ਆਪਣਾ ਖੂਨ ਦੇ ਰਹੀ ਹੈ, ਕਿਉਂਕਿ ਜ਼ਖਮੀ ਦਾ ਬਲੱਡ ਗਰੁੱਪ O negative ਹੈ ਅਤੇ ਇਹ ਕਿਧਰੇ ਨਹੀਂ ਮਿਲਿਆ। ਕਿਹੜਾ ਖਾਸ ਮਰੀਜ਼ ਆਇਆ ਹੈ ਜਿਸ ਨੂੰ ਡਾਕਟਰ ਬਬੀਤਾ ਨੇ ਆਪਣਾ ਖੂਨ ਦਾਨ ਕਰਨ ਦੀ ਲੋੜ ਮਹਿਸੂਸ ਕੀਤੀ? ਡਾਕਟਰ ਰਾਜ ਨੇ ਉਤਸੁਕਤਾ ਨਾਲ ਪੁੱਛਿਆ। ਵਿਧਾਇਕ ਰਣਦੀਪ ਸਿੰਘ ਰਾਣਾ ਹੈ। ਕੀ ਤੁਹਾਨੂੰ ਅਹਿਸਾਸ ਵੀ ਹੈ ਕਿ ਤੂੰ ਕੀ ਕਹਿ ਰਿਹਾ ਹੈ? ਡਾਕਟਰ ਰਾਜ ਨੇ ਵਾਰਡ ਬੁਆਏ ਦਾ ਕਾਲਰ ਫੜ ਕੇ ਕਿਹਾ, ਸਰ, ਅਸੀਂ ਉਸ ਨੂੰ ਨਰਸਿੰਗ ਹੋਮ ਵਿੱਚ ਐਂਟਰ ਨਹੀਂ ਹੋਣ ਦੇ ਰਹੇ ਸੀ, ਪਰ ਮੈਡਮ ਨੇ ਉਸ ਨੂੰ ਜ਼ਬਰਦਸਤੀ ਬੁਲਾਇਆ ਅਤੇ ਉਸ ਦਾ ਆਪਰੇਸ਼ਨ ਕੀਤਾ ਅਤੇ ਹੁਣ ਉਸ ਨੂੰ ਆਪਣਾ ਖੂਨ ਵੀ ਦੇ ਰਹੇ ਹਨ। ਉੱਥੇ ਇਕੱਠੇ ਹੋਏ ਕਰਮਚਾਰੀਆਂ ਵਿੱਚੋਂ ਇੱਕ ਨੇ ਦਲੇਰੀ ਨਾਲ ਕਿਹਾ। ਡਾਕਟਰ ਰਾਜ ਨੇ ਉਸ ਵੱਲ ਦੇਖਿਆ ਅਤੇ ਫਿਰ ਬਿਨਾਂ ਕੁਝ ਕਹੇ ਆਪਣੇ ਕੈਬਨ ਵੱਲ ਚਲਾ ਗਿਆ। ਉਸ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਬਬੀਤਾ ਨੇ ਅਜਿਹਾ ਕਿਉਂ ਕੀਤਾ। ਕੀ ਕਿਸੇ ਨੇ ਬਬੀਤਾ ਨੂੰ ਅਜਿਹਾ ਕਰਨ ਲਈ ਮਜਬੂਰ ਕੀਤਾ ਸੀ ਜਾਂ ਕੋਈ ਹੋਰ ਕਾਰਨ ਸੀ? ਸੋਚਦਿਆਂ ਹੀ ਡਾਕਟਰ ਰਾਜ ਦੀਆਂ ਨਸਾਂ ਫਟਣ ਲੱਗ ਪਈਆਂ, ਪਰ ਉਸ ਨੂੰ ਆਪਣੇ ਸਵਾਲਾਂ ਦੇ ਜਵਾਬ ਨਾ ਮਿਲੇ। ਕੁਝ ਸਮੇਂ ਬਾਅਦ ਡਾਕਟਰ ਬਬੀਤਾ ਰਾਜ ਦੇ ਕੈਬਿਨ ਵਿੱਚ ਆ ਗਈ। ਉਸ ਦਾ ਚਿਹਰਾ ਪੱਥਰ ਵਰਗਾ ਭਾਵੁਕ ਸੀ। ਡਾਕਟਰ ਰਾਜ ਨੇ ਅੱਗੇ ਆ ਕੇ ਉਸ ਦੀ ਬਾਂਹ ਫੜੀ ਅਤੇ ਕੰਬਦੀ ਆਵਾਜ਼ ਵਿੱਚ ਪੁੱਛਿਆ, ਬਬੀਤਾ, ਤੂੰ ਉਸ ਦੀ ਜਾਨ ਕਿਉਂ ਬਚਾਈ? ਅਸੀਂ ਡਾਕਟਰ ਹਾਂ, ਸਾਡਾ ਕੰਮ ਲੋਕਾਂ ਦੀਆਂ ਜਾਨਾਂ ਬਚਾਉਣਾ ਹੈ। ਡਾਕਟਰ ਬਬੀਤਾ ਦੇ ਬੁੱਲ੍ਹ ਕੰਬ ਰਹੇ ਸਨ। ਡਾਕਟਰ ਰਾਜ ਨੇ ਆਪਣੀ ਪਤਨੀ ਦੀਆਂ ਬਾਹਾਂ ਛੱਡ ਦਿੱਤੀਆਂ ਅਤੇ ਕੁਝ ਪਲਾਂ ਲਈ ਉਸ ਦੇ ਚਿਹਰੇ ਵੱਲ ਦੇਖਿਆ ਅਤੇ ਕਿਹਾ, ਪਰ ਉਸ 'ਤੇ ਕੰਮ ਕਰਦੇ ਸਮੇਂ ਤੁਹਾਡੇ ਹੱਥ ਕੰਬਦੇ ਨਹੀਂ ਸਨ? ਜੇ ਹੱਥ ਕੰਬਦੇ ਤਾਂ ਸਾਡੇ ਅਤੇ ਆਮ ਲੋਕਾਂ ਵਿੱਚ ਕੀ ਫਰਕ ਰਹਿ ਜਾਂਦਾ? ਡਾਕਟਰ ਬਬੀਤਾ ਨੇ ਧੀਮੀ ਆਵਾਜ਼ ਵਿੱਚ ਕਿਹਾ। ਉਸ ਦਾ ਚਿਹਰਾ ਪਹਿਲਾਂ ਵਾਂਗ ਹੀ ਭਾਵੁਕ ਸੀ। ਅਸੀਂ ਇਨਸਾਨ ਹਾਂ ਬਬੀਤਾ, ਇਨਸਾਨ ਹਾਂ, ਡਾਕਟਰ ਰਾਜ ਨੇ ਪੁਕਾਰਿਆ। ਮੈਂ ਸਿਰਫ ਮਨੁੱਖਤਾ ਦਾ ਫਰਜ਼ ਨਿਭਾਇਆ ਹੈ। ਡਾਕਟਰ ਬਬੀਤਾ ਦੇ ਬੁੱਲ੍ਹ ਮਸ਼ੀਨ ਦੀ ਤਰ੍ਹਾਂ ਹਿੱਲ ਗਏ। ਜੇਕਰ ਤੁਹਾਡੇ ਵਿੱਚ ਆਪਣਾ ਫਰਜ਼ ਨਿਭਾਉਣ ਦੀ ਇੱਛਾ ਹੁੰਦੀ ਤਾਂ ਤੁਸੀਂ ਇਹ ਕਰ ਲੈਂਦੇ। ਜੇ ਤੁਹਾਨੂੰ ਮਹਾਨਤਾ ਦਾ ਚੋਗਾ ਪਹਿਨਣ ਦੀ ਇੱਛਾ ਹੁੰਦੀ ਤਾਂ ਤੁਸੀਂ ਇਹ ਕਰ ਲੈਂਦੇ, ਪਰ ਤੁਸੀਂ ਆਪਣਾ ਖੂਨ ਕਿਸੇ ਅਜਿਹੇ ਵਿਅਕਤੀ ਨੂੰ ਨਾ ਦਿੰਦੇ ਜਿਸ ਨੇ ਤੁਹਾਡਾ ਖੂਨ ਚੂਸਿਆ ਹੈ। ਡਾਕਟਰ ਰਾਜ ਨੇ ਮੇਜ਼ 'ਤੇ ਮੁੱਕਾ ਮਾਰਦੇ ਹੋਏ ਚੀਕਿਆ। ਡਾਕਟਰ ਬਬੀਤਾ ਨੇ ਕੋਈ ਜਵਾਬ ਨਾ ਦਿੱਤਾ। ਰਾਜ ਨੇ ਅੱਗੇ ਆ ਕੇ ਉਸ ਦਾ ਚਿਹਰਾ ਆਪਣੇ ਦੋਹਾਂ ਹੱਥਾਂ ਵਿੱਚ ਫੜ ਲਿਆ ਅਤੇ ਉਸ ਦੀਆਂ ਅੱਖਾਂ ਵਿੱਚ ਝਾਕਦਿਆਂ ਕਿਹਾ, ਬਬੀਤਾ, ਮੈਨੂੰ ਦੱਸ, ਕਿਹੜੀ ਮਜਬੂਰੀ ਸੀ ਜਿਸ ਕਾਰਨ ਤੂੰ ਉਸ ਵਹਿਸ਼ੀ ਦੀ ਜਾਨ ਬਚਾਈ? ਕੀ ਕਿਸੇ ਨੇ ਤੈਨੂੰ ਦੁਬਾਰਾ ਧਮਕੀ ਦਿੱਤੀ ਹੈ? ਡਾਕਟਰ ਬਬੀਤਾ ਨੇ ਅੱਖਾਂ ਬੰਦ ਕਰ ਲਈਆਂ, ਪਰ ਉਸ ਵੱਲ ਦੇਖ ਕੇ ਇੰਜ ਲੱਗ ਰਿਹਾ ਸੀ ਜਿਵੇਂ ਉਹ ਆਪਣੇ ਆਪ ਨੂੰ ਕੁਝ ਕਹਿਣ ਤੋਂ ਰੋਕਣ ਦੀ ਕੋਸ਼ਿਸ਼ ਕਰ ਰਹੀ ਹੋਵੇ। ਮੈਡਮ, ਉਸ ਮਰੀਜ਼ ਨੂੰ ਹੋਸ਼ ਆ ਗਿਆ ਹੈ, ਇੱਕ ਨਰਸ ਨੇ ਆ ਕੇ ਦੱਸਿਆ। ਇੰਜ ਜਾਪਦਾ ਸੀ ਜਿਵੇਂ ਡਾਕਟਰ ਬਬੀਤਾ ਦੇ ਅੰਦਰ ਕੋਈ ਸ਼ਕਤੀ ਆ ਗਈ ਹੋਵੇ। ਉਹ ਤੂਫਾਨ ਵਾਂਗ ਵਾਰਡ ਵੱਲ ਭੱਜੀ। ਹੈਰਾਨ ਹੋ ਕੇ ਡਾਕਟਰ ਰਾਜ ਨੇ ਆਪਣੇ ਆਪ ਨੂੰ ਕਾਬੂ ਕੀਤਾ ਅਤੇ ਉਸ ਦੇ ਪਿੱਛੇ ਭੱਜਿਆ। ਹੁਣ ਤੱਕ ਉਸ ਦੇ ਕੋਲ ਖੜ੍ਹੇ ਪੁਲਿਸ ਮੁਲਾਜ਼ਮਾਂ ਨੇ ਰਣਦੀਪ ਸਿੰਘ ਰਾਣਾ ਨੂੰ ਦੱਸਿਆ ਸੀ ਕਿ ਜਿਸ ਮਹਿਲਾ ਡਾਕਟਰ ਨੇ ਉਸ ਦਾ ਆਪਰੇਸ਼ਨ ਕੀਤਾ ਸੀ, ਉਸ ਨੇ ਆਪਣਾ ਖੂਨ ਵੀ ਉਸ ਨੂੰ ਦਿੱਤਾ ਸੀ, ਕਿਉਂਕਿ ਉਸ ਦੇ ਗਰੁੱਪ ਦਾ ਖੂਨ ਕਿਸੇ ਵੀ ਬਲੱਡ ਬੈਂਕ ਵਿੱਚ ਉਪਲਬਧ ਨਹੀਂ ਸੀ। ਉਹ ਮਹਾਨ ਡਾਕਟਰ ਕੌਣ ਹੈ? ਮੈਂ ਉਹਨਾਂ ਨੂੰ ਦੇਖਣਾ ਚਾਹੁੰਦਾ ਹਾਂ, ਰਾਣਾ ਨੇ ਹਉਕਾ ਭਰਦਿਆਂ ਕਿਹਾ। ਦੇਖੋ, ਉਹ ਆ ਗਈ ਹੈ। ਇੱਕ ਪੁਲਿਸ ਵਾਲੇ ਨੇ ਵਾਰਡ ਦੇ ਅੰਦਰ ਆਉਂਦੀ ਡਾਕਟਰ ਬਬੀਤਾ ਵੱਲ ਇਸ਼ਾਰਾ ਕੀਤਾ। ਡਾਕਟਰ ਬਬੀਤਾ ਨੂੰ ਦੇਖਦੇ ਹੀ ਰਾਣਾ ਨੂੰ ਅਜਿਹਾ ਝਟਕਾ ਲੱਗਾ ਜਿਵੇਂ ਕਿਸੇ ਨੂੰ ਬਿਜਲੀ ਦਾ ਕਰੰਟ ਲੱਗ ਗਿਆ ਹੋਵੇ। ਘਬਰਾ ਕੇ ਉਸਨੇ ਉੱਠਣ ਦੀ ਕੋਸ਼ਿਸ਼ ਕੀਤੀ, ਪਰ ਕਮਜ਼ੋਰੀ ਕਾਰਨ ਉਹ ਹਿੱਲ ਵੀ ਨਹੀਂ ਸਕਿਆ। ਇਹ ਉਹੀ ਡਾਕਟਰ ਹੈ ਜਿਸ ਨੇ ਤੁਹਾਡੀ ਜਾਨ ਬਚਾਈ ਹੈ। ਭਾਵੇਂ ਤੁਸੀਂ ਸਾਰੀ ਉਮਰ ਉਸਦੇ ਪੈਰ ਧੋ ਕੇ ਪਾਣੀ ਪੀ ਲਓ, ਤੁਸੀਂ ਇਹ ਕਰਜ਼ਾ ਨਹੀਂ ਚੁਕਾ ਸਕੋਗੇ, ਦੂਜੇ ਪੁਲਿਸ ਵਾਲੇ ਨੇ ਕਿਹਾ। ਇੱਕ ਪਲ ਲਈ ਤਾਂ ਰਾਣਾ ਨੂੰ ਆਪਣੇ ਕੰਨਾਂ 'ਤੇ ਯਕੀਨ ਨਹੀਂ ਆਇਆ, ਪਰ ਸੱਚਾਈ ਉਸਦੇ ਸਾਹਮਣੇ ਪੂਰੀ ਤਰ੍ਹਾਂ ਮੌਜੂਦ ਸੀ। ਰਾਣਾ ਦੀਆਂ ਅੱਖਾਂ ਅੱਗੇ ਉਸ ਦਿਨ ਦਾ ਦ੍ਰਿਸ਼ ਚਮਕਣ ਲੱਗ ਪਿਆ ਸੀ। ਉਸ ਦਿਨ ਡਾਕਟਰ ਬਬੀਤਾ ਹੱਥ ਜੋੜ ਕੇ ਮਿੰਨਤਾਂ ਕਰ ਰਹੀ ਸੀ ਕਿ ਉਸਨੇ ਤਾਂ ਸਿਰਫ ਡਾਕਟਰ ਦੀ ਡਿਊਟੀ ਹੀ ਨਿਭਾਈ ਹੈ, ਪਰ ਉਹ ਉਸ ਦੀ ਗੱਲ ਨਹੀਂ ਸੁਣ ਰਿਹਾ ਸੀ। ਅੱਜ ਇੱਕ ਵਾਰ ਫੇਰ ਉਸਨੇ ਸਭ ਕੁਝ ਭੁੱਲ ਕੇ ਡਾਕਟਰ ਦਾ ਫਰਜ਼ ਨਿਭਾਇਆ ਸੀ। ਇਸੇ ਲਈ ਹੀ ਉਸਦੀ ਜਾਨ ਬਚ ਸਕੀ ਸੀ। ਰਾਣਾ ਦੀ ਉਸ ਨਾਲ ਅੱਖਾਂ ਮਿਲਾਉਣ ਦੀ ਹਿੰਮਤ ਨਹੀਂ ਸੀ। ਉਹ ਆਪਣੀ ਵਿਸ਼ਾਲ ਸ਼ਖਸੀਅਤ ਦੇ ਸਾਹਮਣੇ ਬਹੁਤ ਛੋਟਾ ਮਹਿਸੂਸ ਕਰ ਰਿਹਾ ਸੀ।
ਰਾਣਾ ਨੇ ਬੜੀ ਮੁਸ਼ੱਕਤ ਨਾਲ ਆਪਣੀ ਸਾਰੀ ਤਾਕਤ ਇਕੱਠੀ ਕਰਕੇ ਹੱਥ ਜੋੜ ਕੇ ਕੰਬਦੀ ਆਵਾਜ਼ ਵਿੱਚ ਕਿਹਾ, ਡਾਕਟਰ ਸਾਹਿਬਾ, ਮੈਨੂੰ ਮਾਫ਼ ਕਰ ਦਿਓ। ਡਾਕਟਰ ਬਬੀਤਾ ਨੇ ਹੱਸ ਕੇ ਕਿਹਾ, ਰਾਣਾ, ਜੋ ਕੁਝ ਤੁਸੀਂ ਮੇਰੇ ਨਾਲ ਕੀਤਾ, ਉਸ ਤੋਂ ਬਾਅਦ ਸਿਰਫ ਮੈਂ ਹੀ ਨਹੀਂ, ਦੁਨੀਆ ਦੀ ਕੋਈ ਵੀ ਔਰਤ ਤੁਹਾਨੂੰ ਮਰਦੇ ਦਮ ਤੱਕ ਮਾਫ਼ ਨਹੀਂ ਕਰ ਸਕਦੀ। ਰੌਲਾ ਸੁਣ ਕੇ ਸਾਰੇ ਵਾਰਡ ਵਿੱਚ ਸੰਨਾਟਾ ਛਾ ਗਿਆ। ਡਾਕਟਰ ਬਬੀਤਾ ਨੂੰ ਆਪਣੇ ਵੱਲ ਆਉਂਦਾ ਦੇਖ ਕੇ ਰਾਣਾ ਨੇ ਇੱਕ ਵਾਰ ਫਿਰ ਆਪਣੇ ਖਿਲਰੇ ਸਾਹ ਇਕੱਠੇ ਕੀਤੇ ਅਤੇ ਡਗਮਗਾਉਂਦੀ ਆਵਾਜ਼ ਵਿੱਚ ਬੋਲਿਆ, ਤੁਸੀਂ ਮੇਰੇ ਤੇ ਜੋ ਉਪਕਾਰ ਕੀਤਾ ਹੈ, ਮੈਂ ਕਦੇ ਵੀ ਨਹੀਂ ਭੁੱਲਾਂਗਾ। ਮੈਂ ਤੇਰੇ ਤੇ ਕੋਈ ਅਹਿਸਾਨ ਨਹੀਂ ਕੀਤਾ, ਡਾਕਟਰ ਬਬੀਤਾ ਨੇ ਰਾਣਾ ਨੂੰ ਟੋਕਦਿਆਂ ਕਿਹਾ। ਤੂੰ ਆਪਣੇ ਆਪ ਨੂੰ ਕੀ ਸਮਝਦਾ ਹੈ? ਸਰਬਸ਼ਕਤੀਮਾਨ? ਜਦੋਂ ਚਾਹੇ ਕਿਸੇ ਦੀ ਜ਼ਿੰਦਗੀ ਨਾਲ ਖੇਡੇਂਗਾ ਤੂੰ? ਤੂੰ ਮੇਰੀ ਇੱਜ਼ਤ ਨਾਲ ਖੇਡਿਆ ਸੀ, ਅੱਜ ਮੈਂ ਤੇਰੀ ਜ਼ਿੰਦਗੀ ਨਾਲ ਖੇਡੀ ਹਾਂ। ਉਹੀ ਮੇਰਾ ਲਹੂ ਜੋ ਤੂੰ ਕਦੇ ਪਲੀਤ ਕੀਤਾ ਸੀ, ਅੱਜ ਤੇਰੀਆਂ ਰਗਾਂ ਵਿੱਚ ਦੌੜ ਰਿਹਾ ਹੈ। ਤੂੰ ਚਾਹ ਕੇ ਵੀ ਇਸ ਨੂੰ ਆਪਣੇ ਸਰੀਰ ਤੋਂ ਵੱਖ ਨਹੀਂ ਕਰ ਸਕਦਾ। ਜਿੰਨਾ ਚਿਰ ਤੂੰ ਜਿਉਂਦਾ ਰਹੇਂਗਾ, ਤੈਨੂੰ ਇਸ ਅਹਿਸਾਸ ਨਾਲ ਹਮੇਸ਼ਾ ਦੁੱਖ ਰਹੇਗਾ ਕਿ ਤੇਰੀ ਜ਼ਿੰਦਗੀ ਮੇਰੇ ਵੱਲੋਂ ਦਾਨ ਦਿੱਤੀ ਹੋਈ ਹੈ। ਜਿਸ ਔਰਤ ਦੇ ਕੁਝ ਪਲਾਂ ਨੂੰ ਤੂੰ ਕਮਜ਼ੋਰ ਸਮਝ ਕੇ ਲਤਾੜਿਆ ਸੀ, ਉਸ ਦੇ ਖੂਨ ਦੀਆਂ ਕੁਝ ਬੂੰਦਾਂ ਹੁਣ ਹਰ ਪਲ ਤੇਰੇ ਸਵੈਮਾਨ ਨੂੰ ਲਤਾੜਦੀਆਂ ਰਹਿਣਗੀਆਂ। ਹੁਣ ਜਿੰਨਾ ਚਿਰ ਤੂੰ ਜਿਉਂਦਾ ਰਹੇਂਗਾ, ਪਸ਼ਚਾਤਾਪ ਦੀ ਅੱਗ ਵਿੱਚ ਸੜਦਾ ਰਹੇਂਗਾ, ਪਰ ਤੈਨੂੰ ਸ਼ਾਂਤੀ ਨਹੀਂ ਮਿਲੇਗੀ। ਇਹੀ ਮੇਰਾ ਬਦਲਾ ਹੈ। ਡਾਕਟਰ ਬਬੀਤਾ ਦੇ ਮੂੰਹੋਂ ਨਿਕਲਿਆ ਹਰ ਸ਼ਬਦ ਰਾਣਾ ਦੇ ਦਿਲ ਦਿਮਾਗ ਨੂੰ ਗੋਲੀ ਵਾਂਗ ਵਿੰਨ੍ਹ ਰਿਹਾ ਸੀ। ਪਾਪਾਂ ਦੇ ਬੋਝ ਹੇਠ ਦੱਬੀ ਹੋਈ ਉਸ ਦੀ ਅੰਤਰ ਆਤਮਾ ਵਿੱਚ ਕੁਝ ਕਹਿਣ ਦੀ ਤਾਕਤ ਨਹੀਂ ਬਚੀ ਸੀ। ਉਸ ਦੀ ਕਾਇਰਤਾ ਬੇਬਸੀ ਵਿੱਚ ਬਦਲ ਗਈ ਅਤੇ ਜੋ ਉਸ ਦੀਆਂ ਅੱਖਾਂ ਵਿੱਚ ਝਲਕ ਰਹੀ ਸੀ। ਡਾਕਟਰ ਬਬੀਤਾ ਨੇ ਗਰਜਦੇ ਹੋਏ ਕਿਹਾ, ਇਸ ਤੋਂ ਪਹਿਲਾਂ ਕਿ ਮੇਰੇ ਅੰਦਰ ਦੀ ਔਰਤ ਡਾਕਟਰ ਨੂੰ ਪਿੱਛੇ ਧੱਕੇ ਅਤੇ ਅੱਗੇ ਆਵੇ ਅਤੇ ਮੈਂ ਤੈਨੂੰ ਮਾਰ ਦੇਵਾਂ, ਮੇਰੀ ਨਜ਼ਰ ਤੋਂ ਦੂਰ ਹੋ ਜਾ। ਹੈਰਾਨ ਡਾਕਟਰ ਰਾਜ ਅਜੇ ਵੀ ਚੁੱਪਚਾਪ ਖੜ੍ਹਾ ਸੀ। ਜਦੋਂ ਉਸਨੇ ਪੁਲਿਸ ਵਾਲਿਆਂ ਨੂੰ ਇਸ਼ਾਰਾ ਕੀਤਾ ਤਾਂ ਉਹ ਰਾਣਾ ਦੇ ਬੈੱਡ ਨੂੰ ਧੱਕਾ ਦੇ ਕੇ ਬਾਹਰ ਕੱਢਣ ਲੱਗੇ। ਡਾਕਟਰ ਬਬੀਤਾ ਨੇ ਆਪਣੀ ਪੂਰੀ ਤਾਕਤ ਨਾਲ ਡਾਕਟਰ ਰਾਜ ਦੀ ਚੌੜੀ ਛਾਤੀ ਨੂੰ ਜੱਫੀ ਪਾ ਲਈ। ਉਸਨੇ ਉਹਨਾਂ ਨੂੰ ਆਪਣੀਆਂ ਬਾਹਾਂ ਵਿੱਚ ਇਸ ਤਰ੍ਹਾਂ ਫੜ ਲਿਆ ਜਿਵੇਂ ਇੱਕ ਰੁੱਖ ਦੀਆਂ ਟਾਹਣੀਆਂ ਇੱਕ ਛੋਟੇ ਆਲ੍ਹਣੇ ਨੂੰ ਸਹਾਰਾ ਦਿੰਦੀਆਂ ਹਨ। ਤੁਸੀਂ ਸੁਣੀ ਕਹਾਣੀ ਡਾਕਟਰ ਦਾ ਬਦਲਾ। ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਨੂੰ ਕਹਾਣੀ ਕਿਹੋ ਜਿਹੀ ਲੱਗੀ। ਜੇਕਰ ਕਹਾਣੀ ਤੁਹਾਨੂੰ ਵਧੀਆ ਲੱਗੀ, ਕਹਾਣੀ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਇਸੇ ਤਰ੍ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਸਤਿ ਸ਼੍ਰੀ ਅਕਾਲ।